ਸਤਿ ਸ਼੍ਰੀ ਅਕਾਲ ਜੀ, ਸਵਾਗਤ ਕਰਦੇ ਹਾਂ ਤੁਹਾਡਾ Waheguru Cloth House and Boutique Budhlada ਵੱਲੋਂ। ਅੱਜ ਫਿਰ ਅਸੀਂ ਇੱਕ ਨਵੀਂ ਕਲੈਕਸ਼ਨ ਦੇ ਨਾਲ ਹਾਜ਼ਰ ਹੋਏ ਹਾਂ ਜੀ। ਅੱਜ ਜਿਹੜੀ ਸਾਡੀ ਕਲੈਕਸ਼ਨ ਰਹਿਣ ਵਾਲੀ ਹੈ, ਪਲੇਨ ਪੀਸਾਂ ਦੀ ਰਹਿਣ ਵਾਲੀ ਹੈ ਜੀ। ਕਾਫੀ ਮੇਰੀ ਭੈਣਾਂ ਦੀ ਡਿਮਾਂਡ ਸੀ ਇਹਨਾਂ ਪੀਸਾਂ ਦੀ, ਮੈਸੇਜ ਵੀ ਆ ਰਹੇ ਸੀ ਤੇ ਦੁਬਾਰਾ ਤੁਹਾਡੇ ਵਾਸਤੇ ਲੈ ਕੇ ਆਇਆ ਜੀ। ਸਭ ਤੋਂ ਪਹਿਲਾਂ ਮੇਰੀਆਂ ਭੈਣਾਂ ਨੂੰ ਰਿਕੁਐਸਟ ਹੈ ਕਿ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਬੈਲ ਆਈਕਨ ਬਟਨ ਪ੍ਰੈਸ ਕਰੋ ਤਾਂ ਕਿ ਤੁਹਾਨੂੰ ਮੇਰੀ ਵੀਡੀਓ ਦਾ ਨੋਟੀਫਿਕੇਸ਼ਨ ਜਲਦੀ ਤੋਂ ਜਲਦੀ ਮਿਲ ਸਕੇ। ਠੀਕ ਹੈ ਜੀ, ਅੱਜ ਦੀ ਜਿਹੜੇ ਪੀਸ ਰਹਿਣਗੇ ਆਫਰ ਦੇ ਵਿੱਚ ਰਹਿਣ ਵਾਲੇ ਆ, ਬਹੁਤ ਹੀ ਪਿਆਰੇ ਜਿਹੇ ਪੀਸ ਰਹਿਣ ਵਾਲੇ ਆ। ਜਿੰਮੀ ਚੂ ਦੇ ਵਿੱਚ ਕਾਫੀ ਤਰ੍ਹਾਂ ਦਾ ਸਟੱਫ ਤੁਹਾਡੇ ਵਾਸਤੇ ਲੈ ਕੇ ਆਏ ਆ ਅਸੀਂ ਤੇ ਆਫਰ ਦੇ ਵਿੱਚ ਰਹਿਣਗੇ ਪੀਸ। ਜੇਕਰ ਤੁਸੀਂ ਦੋ ਪੀਸ ਬਾਏ ਕਰ ਰਹੇ ਹੋ ਤਾਂ ਤੁਹਾਨੂੰ ਸੌ ਰੁਪਏ ਦਾ ਇੱਕ ਪੀਸ ਪੈਣਾ। ਜੇ ਤੁਸੀਂ ਚਾਰ ਪੀਸ ਲੈ ਰਹੇ ਹੋ ਤਾਂ ਤੁਹਾਨੂੰ ਅੱਸੀ ਰੁਪਏ ਦਾ ਇੱਕ ਪੀਸ ਪੈਣਾ ਜੀ, ਤੇ ਜੇਕਰ ਤੁਸੀਂ ਛੇ ਪੀਸ ਲੈ ਰਹੇ ਹੋ ਤਾਂ ਤੁਹਾਨੂੰ ਸੱਤਰ ਰੁਪਏ ਦਾ ਇੱਕ ਪੀਸ ਪੈਣਾ ਜੀ। ਠੀਕ ਹੈ ਜੀ, ਇਹ ਸੀ ਅੱਜ ਦੀ ਆਫਰ। ਆਫਰ ਦੇ ਵਿੱਚ ਤੁਸੀਂ ਚੈੱਕ ਕਰ ਸਕਦੇ ਹੋ, ਬੜੇ ਪਿਆਰੇ ਜਿਹੇ ਪੀਸ ਰਹਿਣ ਵਾਲੇ ਆ, ਚੈੱਕ ਕਰੋ ਜੀ। ਇਹ ਵਾਲੀ ਦੇਖੋ ਜੀ, ਬੜੀ ਪਿਆਰੀ ਜੀ ਰਹਿਣ ਵਾਲੀ ਹੈ ਸ਼ਰਟ, ਔਰਗੈਂਜ਼ਾ ਦੇ ਵਿੱਚ ਰਹੂਗੀ ਲਾਈਨਾਂ ਵਾਲੀ, ਤੇ ਇਹ ਰਹੂਗੀ ਨਾਲ ਇਹਦੇ ਬਾਟਮ। ਇੱਕ ਤੁਹਾਡੇ ਵਾਸਤੇ ਇਹ ਵੀ ਹੈ ਜੀ, ਜਿਹੜੀ ਅਸੀਂ ਮੈਚਿੰਗ ਦਿਖਾਵਾਂਗੇ ਤੁਹਾਨੂੰ ਸਿਰਫ ਦੋ ਦੋ ਪੀਸ ਹੀ ਲੈਣੇ ਪੈਣੇ ਆ। ਦੇਖੋ ਜੀ, ਤੁਸੀਂ ਇਹਦੇ ਵਿੱਚੋਂ ਇੱਕ ਪੀਸ ਨਹੀਂ ਇਹ ਬਾਏ ਕਰ ਸਕਦੇ ਵੀ ਤੁਸੀਂ ਇੱਕ ਪੀਸ ਬਾਏ ਕਰ ਲਿਆ। ਜਿਹੜੀਆਂ ਅਸੀਂ ਮੈਚਿੰਗਾਂ ਦਿਖਾਵਾਂਗੇ ਤੁਹਾਨੂੰ ਉਦਾਂ ਹੀ ਲੈਣੇ ਪੈਣਗੀਆਂ। ਠੀਕ ਹੈ ਜੀ, ਜਿਵੇਂ ਆਹ ਅਸੀਂ ਦੋ ਪੀਸ ਦਿਖਾਏ ਤੇ ਤੁਹਾਨੂੰ ਸਿਰਫ ਦੋ ਪੀਸ ਹੀ ਬਾਏ ਕਰਨੇ ਪੈਣੇ ਆ। ਠੀਕ ਹੈ ਜੀ, ਅਗਲਾ ਪੀਸ ਦੇਖੋ ਜੀ, ਇਹ ਵਾਲਾ ਰਹਿਣ ਵਾਲਾ ਦੁਪੱਟਾ, ਇਹ ਤਿੰਨ ਪੀਸ ਆ ਜੀ। ਇਹ ਵਾਲੀ ਦੋ ਪੀਸ ਇਹ ਰਹਿਣ ਵਾਲੇ ਸੇਮ ਬਰਬਰੀ ਦੇ ਵਿੱਚ, ਬਹੁਤ ਹੀ ਸੌਫਟ ਵਾਲਾ ਸਟਾਫ ਹੈ। ਨੈਟ ਦੇਖੋ ਜੀ, ਚੈੱਕ ਕਰੋ, ਬਹੁਤ ਹੀ ਪਿਆਰਾ ਜਿਹਾ ਚੈੱਕ ਦੇ ਵਿੱਚ ਬਣਿਆ ਹੋਇਆ, ਬਿਲਕੁਲ ਸੌਫਟ। ਨਜ਼ਦੀਕ ਤੋਂ ਚੈੱਕ ਕਰੋ ਜੀ, ਨਜ਼ਦੀਕ ਤੋਂ ਦੇਖੋ ਜੀ, ਬਹੁਤ ਹੀ ਪਿਆਰਾ ਜਿਹਾ ਪੀਸ ਰਹਿਣ ਵਾਲਾ ਇਹ। ਤਾਂ ਪ੍ਰਾਈਸ ਇਹਦੀ ਸਿਰਫ ਪੈਣ ਵਾਲੀ ਹੈ ਜੀ, ਜੇਕਰ ਤੁਸੀਂ ਦੋ ਪੀਸ ਲੈ ਰਹੇ ਹੋ ਤਾਂ ਤੁਹਾਨੂੰ ਇੱਕ ਪੀਸ ਪਊਗਾ ਸੌ ਦਾ, ਜੇਕਰ ਚਾਰ ਲੈ ਰਹੇ ਹੋ ਤਾਂ ਅੱਸੀ ਦਾ, ਜੇਕਰ ਛੇ ਲੈ ਰਹੇ ਹੋ ਤਾਂ ਤੁਹਾਨੂੰ ਇੱਕ ਪੀਸ ਪਊਗਾ ਸੱਤਰ ਦਾ। ਦੇਖੋ ਜੀ, ਤੁਹਾਨੂੰ ਤਿੰਨ ਪੀਸ ਇਕੱਠੇ ਬਾਏ ਕਰਨੇ ਪੈਣੇ ਆ। ਠੀਕ ਹੈ ਜੀ, ਦੋ ਪੀਸ ਇਹ ਆ ਸੇਮ ਤੇ ਇਹ ਵਾਲਾ ਨਾਲ ਦੁਪੱਟਾ ਰਹਿਣ ਵਾਲਾ ਜੀ। ਚੈੱਕ ਕਰੀ ਚੱਲੋ ਜੀ, ਇਹ ਤੁਹਾਨੂੰ ਲੈਣੇ ਪੈਣੇ ਆ ਵਾਈਟ ਪੀਸ। ਦੇਖੋ ਜੀ, ਵਾਈਟ ਪੀਸ ਹੈ ਸਾਡੇ ਕੋਲੇ, ਚਾਰ ਵਾਈਟ ਪੀਸ ਹੈ ਜੀ। ਇਹ ਕੱਟ ਇਹਨਾਂ ਪੀਸਾਂ ਦੀ ਰਹਿਣ ਵਾਲੀ ਹੈ ਜੀ, ਸਾਢੇ ਤਿੰਨ ਮੀਟਰ ਦੀ ਕੱਟ ਰਹੂਗੀ। ਦੇਖੋ, ਇਹ ਸੇਮ ਪੀਸ ਆ ਸਾਡੇ ਕੋਲੇ, ਚੈੱਕ ਕਰੋ ਜੀ। ਠੀਕ ਹੈ ਜੀ, ਇਹ ਵਾਲਾ ਚੈੱਕ ਕਰੋ, ਇਹ ਬਰਬਰੀ ਦੇ ਵਿੱਚ ਰਹੂਗਾ ਜੀ, ਵਾਈਨ ਸ਼ੇਡ ਦੇ ਵਿੱਚ ਬਰਬਰੀ ਦੇ ਵਿੱਚ ਰਹੂਗਾ। ਠੀਕ ਹੈ, ਇਹ ਵਾਲੀ ਰਹੂਗੀ ਇਹ ਨਾਲ ਬਾਟਮ, ਇਹ ਬਰਬਰੀ ਦੇ ਵਿੱਚ ਰਹੂਗਾ, ਫੈਂਸੀ ਪੀਸ ਹੈ ਜੀ। ਪਰ ਇਹਦੀ ਜਿਹੜੀ ਪ੍ਰਾਈਸ ਪਊਗੀ ਤੁਹਾਨੂੰ, ਪੂਰਾ ਸੂਟ ਤੁਹਾਨੂੰ ਪੈਣ ਵਾਲਾ ਢਾਈ ਸੌ ਦੇ ਵਿੱਚ। ਐਦਾਂ ਮੈਚਿੰਗ ਸੂਟ ਤੁਹਾਨੂੰ ਢਾਈ ਸੌ ਦਾ ਪੈਣ ਵਾਲਾ, ਇਹ ਸ਼ਰਟ ਤੁਹਾਨੂੰ ਦੋ ਸੌ ਦੀ ਪੈਣ ਵਾਲੀ ਹੈ ਜੀ। ਇਹ ਵਾਲਾ ਚੈੱਕ ਕਰੋ ਜੀ, ਇਹ ਵਾਲਾ ਪੀਸ ਵੀ ਸਾੜੀ ਬਣੀ ਹੋਈ ਹੈ, ਬੜੀ ਪਿਆਰੀ ਜੀ ਡਿਜ਼ਾਈਨਰ ਜੀ। ਦੇਖੋ ਜੀ, ਬਹੁਤ ਪਿਆਰਾ ਪੂਰਾ ਥ੍ਰੈਡ ਵਰਕ ਹੋਇਆ ਪੂਰੇ ਪੀਸ ਦੇ ਉੱਪਰ। ਇਹਦਾ ਤੁਸੀਂ ਕੁਝ ਵੀ ਰੈਡੀ ਕਰ ਸਕਦੇ ਹੋ। ਇਹ ਤੁਹਾਨੂੰ ਪੀਸ ਸਿਰਫ ਦੋ ਸੌ ਰੁਪਏ ਦੇ ਵਿੱਚ ਪੈਣ ਵਾਲਾ ਹੈ। ਚੈੱਕ ਕਰੋ ਜੀ, ਕੁਛ ਮਰਜ਼ੀ ਇਹਦਾ ਰੈਡੀ ਕਰ ਲਓ, ਸਿਰਫ ਦੋ ਸੌ ਦੇ ਵਿੱਚ ਪੈਣ ਵਾਲਾ ਪੀਸ ਹੈ। ਇਹ ਵੀ ਚੈੱਕ ਕਰੋ ਜੀ, ਬਰਬਰੀ ਚੈੱਕ ਦੇ ਵਿੱਚ ਰਹਿਣ ਵਾਲਾ ਹੈ।
ਠੀਕ ਹੈ ਜੀ, ਇਹ ਵਾਲਾ ਪੀਸ ਤੁਹਾਨੂੰ ਡੇਢ ਸੌ ਦੇ ਵਿੱਚ ਪੈਣ ਵਾਲਾ ਜੀ। ਇਹ ਵੀ ਸਾੜੀ ਬਣੀ ਹੋਈ ਹੈ ਜੀ, ਬਹੁਤ ਹੀ ਪਿਆਰਾ ਜਿਹਾ ਪੀਸ ਹੈ, ਕੁਛ ਮਰਜ਼ੀ ਡਿਜ਼ਾਈਨ ਰੈਡੀ ਕਰ ਲਓ। ਠੀਕ ਹੈ ਜੀ, ਚੈੱਕ ਕਰੋ ਜੀ, ਬਰਬਰੀ ਦੇ ਵਿੱਚ, ਜੂਟ ਬਰਬਰੀ ਦੇ ਵਿੱਚ ਇਹ ਸਿਰਫ ਡੇਢ ਸੌ ਰੁਪਏ ਦਾ ਪੀਸ ਪੈਣ ਵਾਲਾ ਜੀ। ਇਹ ਵਾਲਾ ਚੈੱਕ ਕਰੋ ਜੀ, ਇਹ ਵੀ ਮੈਚਿੰਗ ਹੈ ਜੀ, ਐਦਾਂ ਆਪਸ ਵਿੱਚ ਪੂਰੀ ਮੈਚਿੰਗ ਹੈ ਜੀ। ਇਹ ਚੈੱਕ ਕਰੋ, ਇਹ ਬਾਟਮ ਬਣਾ ਲਓ ਜਾਂ ਦੁਪੱਟਾ ਰੈਡੀ ਕਰ ਲਓ, ਕੁਝ ਵੀ ਰੈਡੀ ਕਰ ਸਕਦੇ ਹੋ। ਇਹ ਸੈਲਫ ਦੇ ਵਿੱਚ ਰਹੂਗਾ ਜੀ। ਚੈੱਕ ਕਰੋ ਜੀ, ਇਹ ਵਾਲਾ ਪੀਸ ਤੁਹਾਨੂੰ ਸੌ ਸੌ ਰੁਪਏ ਦੇ ਵਿੱਚ ਪੈਣ ਵਾਲਾ ਜੀ। ਜਿੰਮੀ ਚੂ ਦੇ ਵਿੱਚ ਦੇਖ ਸਕਦੇ ਹੋ ਤੁਸੀਂ, ਦੇਖੋ ਜੀ ਜਿੰਮੀ ਚੂ ਦੇ ਵਿੱਚ ਇਹ ਤੁਹਾਨੂੰ ਇਕੱਠੇ ਤਿੰਨ ਪੀਸ ਲੈਣੇ ਪੈਣਗੇ। ਜਿਹਨੇ ਮੇਰੇ ਭੈਣਾਂ ਨੇ ਇਹ ਵਾਲਾ ਪੀਸ ਬਾਏ ਕਰਨਾ, ਤਿੰਨੋਂ ਪੀਸ ਲੈਣੇ ਪੈਣਗੇ। ਦੇਖੋ ਇਹ ਵਾਲਾ ਦੁਪੱਟਾ ਬਣਾ ਲਓ, ਠੀਕ ਹੈ ਜੀ, ਇਹ ਬਾਟਮ ਹੈ, ਇਹ ਤੁਸੀਂ ਸ਼ਰਟ ਰੈਡੀ ਕਰ ਲਓ। ਤਿੰਨ ਪੀਸ ਆ ਜੀ ਸੇਮ, ਤਿੰਨੋਂ ਪੀਸ ਲੈਣੇ ਪੈਣੇ ਆ ਜੀ। ਠੀਕ ਹੈ ਜੀ, ਇਹ ਵਾਲਾ ਚੈੱਕ ਕਰੋ, ਇਹ ਜਿੰਮੀ ਚੂ ਦੇ ਵਿੱਚ ਹੈ, ਬੜਾ ਸੋਹਣਾ ਜਿਹਾ ਕਲਰ ਮਹਿੰਦੀ ਆ। ਇਹ ਨਾਲ ਤੁਹਾਨੂੰ ਬਾਟਮ ਲੈਣੀ ਪੈਣੀ ਹੈ ਜੀ, ਸੇਮ ਦੋ ਪੀਸ ਲੈਣੇ ਪੈਣਗੇ ਜੀ। ਠੀਕ ਹੈ, ਇਹਨਾਂ ਪੀਸਾਂ ਦੀ ਜਿਹੜੀ ਪ੍ਰਾਈਸ ਅਸੀਂ ਤੁਹਾਨੂੰ ਦੱਸ ਚੁੱਕੇ ਹਾਂ। ਜੇਕਰ ਤੁਸੀਂ ਛੇ ਪੀਸ ਲੈ ਰਹੇ ਹੋ ਤਾਂ ਤੁਹਾਨੂੰ ਸੱਤਰ ਰੁਪਏ ਦਾ ਇੱਕ ਪੀਸ ਪੈਣ ਵਾਲਾ, ਇੱਕ ਪੀਸ ਦੀ ਕੱਟ ਰਹਿਣ ਵਾਲੀ ਹੈ ਸਾਢੇ ਤਿੰਨ ਮੀਟਰ ਦੀ। ਇਹ ਵਾਲਾ ਚੈੱਕ ਕਰੋ ਜੀ, ਇਹ ਵੀ ਦੋ ਪੀਸ ਤੁਹਾਨੂੰ ਪੈਣ ਵਾਲੇ ਆ ਜੀ। ਇਹ ਚੈੱਕ ਕਰੋ ਜੀ, ਇਹ ਗੋਲਡ, ਇਹ ਗੋਲਡ ਦੇ ਵਿੱਚ ਪੀਸ ਹੈ ਜੀ, ਉੱਪਰ ਗੋਲਡ ਟੱਚ ਹੈ ਇਹਨਾਂ ਪੀਸਾਂ ਦੇ ਉੱਪਰ। ਇਹ ਵੀ ਤੁਹਾਨੂੰ ਆਪਸ ਵਿੱਚ ਮੈਚਿੰਗ ਲੈਣੇ ਪੈਣਗੇ ਜੀ। ਚੈੱਕ ਕਰੋ ਜੀ, ਅੱਜ ਦੇ ਪੀਸ ਰਹਿਣ ਵਾਲੇ ਆ ਬਹੁਤ ਹੀ ਪਿਆਰੇ ਜਿਹੇ ਡਿਜ਼ਾਈਨਰ ਪੀਸ ਰਹਿਣ ਵਾਲੇ ਆ ਜੀ, ਪਿਆਰੇ ਪਿਆਰੇ। ਇਹ ਵਾਲਾ ਦੇਖੋ ਜੀ, ਜਿੰਮੀ ਚੂ ਦੇ ਵਿੱਚ ਬਲੈਕ, ਇਹ ਵੀ ਨਿਊ ਜੀ ਸ਼ੇਡ ਦੇ ਵਿੱਚ ਰਹਿਣ ਵਾਲਾ ਹੈ। ਦੇਖੋ ਇਹਨਾਂ ਦੀ ਆਪਸ ਵਿੱਚ ਮੈਚਿੰਗ ਕੀਤੀ ਹੋਈ ਹੈ ਜੀ, ਇਹ ਮੈਚਿੰਗ ਲੈ ਸਕਦੇ ਹੋ ਆਪਸ ਵਿੱਚ, ਬਹੁਤ ਪਿਆਰੀ ਮੈਚਿੰਗ ਹੈ ਜੀ ਇਹਨਾਂ ਦੀ। ਇਹ ਵਿੱਚ ਦੋਨੋਂ ਪੀਸ ਤੁਹਾਨੂੰ ਲੈਣੇ ਪੈਣੇ ਆ ਜੀ। ਠੀਕ ਹੈ ਜੀ, ਇਹ ਵਾਲਾ ਪੀਸ ਚੈੱਕ ਕਰੋ, ਇਹ ਵੀ ਮੈਚਿੰਗ ਹੈ ਜੀ ਦੋਨਾਂ ਦੀ, ਕੰਟਰਾਸਟ ਮੈਚਿੰਗ ਹੈ ਦੋਨਾਂ ਪੀਸਾਂ ਦੀ, CRUSH ਦੇ ਵਿੱਚ ਰਹਿਣਗੇ ਜੀ। ਦੋਨੋਂ ਪੀਸ ਤੁਹਾਨੂੰ ਆਪਸ ਵਿੱਚ ਮੈਚਿੰਗ ਲੈਣੇ ਪੈਣਗੇ ਜੀ। ਇਹ ਵਾਲਾ ਚੈੱਕ ਕਰੋ ਜੀ, ਇਹ ਵੀ ਤੁਹਾਨੂੰ ਪੀਸ ਆਪਸ ਵਿੱਚ ਮੈਚਿੰਗ ਲੈਣੇ ਪੈਣੇ ਆ। ਇਹ ਵੀ ਜਿੰਮੀ ਚੂ ਦੇ ਵਿੱਚ ਹੈ, ਗ੍ਰੇ ਕਲਰ ਦੇ ਵਿੱਚ ਆਊਗਾ, ਇਹ ਪਿਆਜੀ ਜਿਹੇ ਕਲਰ ਵਿੱਚ ਆਊਗਾ। ਦੋਨੋਂ ਪੀਸ ਮੈਚਿੰਗ ਲੈਣੇ ਪੈਣਗੇ ਜੀ। ਠੀਕ ਹੈ ਜੀ, ਇਹ ਵਾਲਾ ਪੀਸ ਚੈੱਕ ਕਰੋ ਜੀ, ਇਹ ਜਿੰਮੀ ਚੂ ਦੇ ਵਿੱਚ ਰਹੂਗਾ। ਇਹ ਵੈਲਵਟ CRUSH ਦੇ ਵਿੱਚ ਵੀ ਹੈ, ਠੀਕ ਹੈ, ਵੈਲਵਟ ਟੱਚ ਦੇ ਵਿੱਚ ਵੀ ਰਹੂਗਾ ਇਹ ਵਾਲਾ ਪੀਸ ਚੈੱਕ ਕਰੋ, ਇਹ ਵੈਲਵਟ ਟੱਚ ਦੇ ਵਿੱਚ ਰਹੂਗਾ ਜੀ। ਇਹ ਵਾਲੀ ਰਹੂਗੀ ਇਹ ਨਾਲ ਬਾਟਮ, ਦੋਨੋਂ ਪੀਸ ਸੇਮ ਲੈਣੇ ਪੈਣਗੇ ਜੀ।
ਇਹ ਵਾਲਾ ਚੈੱਕ ਕਰੋ ਜੀ, ਇਹ ਵੀ ਵੈਲਵਟ ਟੱਚ ਵਿੱਚ ਰਹੂਗਾ ਜੀ। ਬੜਾ ਪਿਆਰਾ ਜਿਹਾ ਪੀਸ ਹੈ, ਵੈਲਵਟ ਟੱਚ ਵਿੱਚ ਰਹੂਗਾ। ਸਾਢੇ ਤਿੰਨ ਮੀਟਰ ਦੀ ਕੱਟ ਰਹਿਣ ਵਾਲੀ ਇੱਕ ਪੀਸ ਦੀ। ਇਹ ਵਾਲੀ ਰਹੂਗੀ ਨਾਲ ਬਾਟਮ। ਠੀਕ ਹੈ ਜੀ, ਕੋਈ ਪੀਸ ਚਾਰ ਮੀਟਰ ਦਾ ਵੀ ਹੋ ਸਕਦਾ। ਇਹ ਵਾਲਾ ਚੈੱਕ ਕਰੋ ਜੀ, ਇਹ CRUSH ਦੇ ਵਿੱਚ ਰਹੂਗਾ ਜੀ। ਇਹ ਵਾਲੇ ਪੀਸ ਦੀ ਨਾਲ ਮੈਚਿੰਗ ਹੈ, ਇਹ ਪੀਸ CRUSH ਦੇ ਵਿੱਚ ਰਹੂਗਾ। ਦੇਖੋ ਜੀ, ਐਦਾਂ ਇਹ ਦੇਖੋ ਜੀ, ਸੈਲਫ ਦੇ ਵਿੱਚ ਰਹੂਗਾ ਪੀਸ, ਸੈਲਫ ਪ੍ਰਿੰਟ ਦੇ ਵਿੱਚ ਰਹਿਣ ਵਾਲਾ, ਚੈੱਕ ਕਰੋ। ਤੇ ਇਹ ਵਾਲੀ ਨਾਲ ਰਹੂਗੀ ਬਾਟਮ। ਦੇਖੋ ਜੀ, ਸੇਮ ਆ ਜੀ ਆਪਸ, ਬਹੁਤ ਪਿਆਰੀ ਮੈਚਿੰਗ ਆ ਜੀ ਇਹਨਾਂ ਦੀ। ਦੋਨੋਂ ਪੀਸ ਸੇਮ ਲੈਣੇ ਪੈਣੇ ਆ ਜੀ। ਇਹ ਤੁਹਾਨੂੰ ਸੇਮ ਪੀਸ ਮਿਲਣਗੇ ਜੀ, ਚੈੱਕ ਕਰੋ। ਦੋ ਦੋ ਪੀਸ ਤੁਸੀਂ ਲੈ ਸਕਦੇ ਹੋ ਸਾਡੇ ਕੋਲੋਂ। ਸਾਡੇ ਕੋਲੇ ਚਾਰ ਪੀਸ ਆ ਸੇਮ ਕਲਰ ਦੇ, ਦੋ ਵੀ ਲੈ ਸਕਦੇ ਹੋ, ਚਾਰੇ ਵੀ ਲੈ ਸਕਦੇ ਹੋ ਜੀ। ਪੀਚ ਜਿਹੇ ਕਲਰ 'ਚ ਰਹਿਣ ਵਾਲੇ ਪੀਸ ਜੀ ਇਹ। ਇਹ ਵੀ ਦੇਖੋ ਜੀ, ਇਹ ਵੀ ਆ CRUSH ਦੇ ਵਿੱਚ ਰਹਿਣਗੇ ਜੀ, ਮੈਚਿੰਗ ਆ ਜੀ ਆਪਸ ਵਿੱਚ, CRUSH ਦੇ ਵਿੱਚ ਰਹਿਣਗੇ। ਇਹ ਵਾਲੇ ਚੈੱਕ ਕਰੋ ਜੀ, ਇਹ CRUSH ਦੇ ਵਿੱਚ ਰਹੂਗੀ, ਸ਼ਿਮਰ ਵਿੱਚ ਰਹੂਗੀ ਸ਼ਰਟ, ਇਹ ਵਾਲੀ ਨਾਲ ਰਹੂਗੀ ਬਾਟਮ ਤੇ ਇਹ ਵਾਲਾ ਰਹੂਗਾ ਨਾਲ ਦੁਪੱਟਾ। ਤਿੰਨੋਂ ਪੀਸ ਤੁਹਾਨੂੰ ਸੇਮ ਖਰੀਦਣੇ ਪੈਣੇ ਆ ਜੀ। ਤਿੰਨ ਪੀਸ ਆ ਜੀ ਇਹ। ਇਹ ਵਾਲਾ ਚੈੱਕ ਕਰੋ ਜੀ, ਇਹ ਸ਼ਿਮਰ ਟੱਚ ਦੇ ਵਿੱਚ ਪੀਸ ਹੈ, ਵਰਕ ਕਰਵਾ ਲਓ, ਬਹੁਤ ਪਿਆਰਾ ਸੋਹਣਾ ਸੂਟ ਬਣਨਾ ਜੀ। ਇਹ ਵਾਲੀ ਰਹੂਗੀ ਨਾਲ ਬਾਟਮ। ਦੋ ਪੀਸ, ਦੋ ਪੀਸ ਹੈ, ਦੋਨੋਂ ਪੀਸ ਬਾਈ ਕਰਨੇ ਪੈਣੇ ਤੁਹਾਨੂੰ। ਇਹ ਵਾਲਾ ਚੈੱਕ ਕਰੋ ਜੀ, ਇਹ ਮੈਚਿੰਗ ਰਹੂਗਾ ਜੀ ਆਪਸ ਵਿੱਚ। ਦੇਖੋ ਜੀ, ਇਹ ਏਦਾਂ ਦੋਨਾਂ ਦੀ ਆਪਸ ਵਿੱਚ ਗੋਲਡ ਟੱਚ ਦੇ ਵਿੱਚ ਰਹਿਣਗੇ ਜੀ, ਆਪਸ ਵਿੱਚ ਮੈਚਿੰਗ ਹੈ ਜੀ ਇਹਨਾਂ ਦੀ। ਇਹ ਵੀ ਤੁਹਾਨੂੰ ਕੰਟਰਾਸਟ ਲੈਣੇ ਪੈਣੇ ਆ ਜੀ, CRUSH ਦੇ ਵਿੱਚ ਰਹਿਣਗੇ, ਡਬਲ ਸ਼ੇਡਡ ਪੀਸ ਹੈ ਜੀ, ਨਾਲ ਗੋਲਡਨ ਟੱਚ ਵੀ ਹੈ, ਇਹਦੀ ਵੀ ਗੋਲਡਨ ਟੱਚ ਹੈ ਜੀ। ਇਹ ਦੋਨੋਂ ਆਪਸ ਵਿੱਚ ਤੁਹਾਨੂੰ ਮੈਚਿੰਗ ਲੈਣੇ ਪੈਣੇ ਆ ਕੰਟਰਾਸਟ। ਠੀਕ ਹੈ ਜੀ, ਬਹੁਤ ਪਿਆਰੀ ਮੈਚਿੰਗ ਹੈ ਇਹਨਾਂ ਦੀ। ਇਹ ਵਾਲਾ ਪੀਸ ਵੀ ਵੈਲਵਟ ਟੱਚ ਵਿੱਚ ਰਹੂਗਾ ਜੀ, ਇਹ ਵੀ ਤੁਹਾਨੂੰ ਦੋਨੋਂ ਪੀਸ ਬਾਈ ਕਰਨੇ ਪੈਣੇ ਆ। ਇਹ ਵਾਲਾ ਚੈੱਕ ਕਰੋ ਜੀ, ਇਹ ਵੀ ਜਿੰਮੀ ਚੂ CRUSH ਦੇ ਵਿੱਚ ਰਹਿਣਗੇ ਜੀ। ਇਹ ਐਦਾਂ ਦਾ ਸਟਾਫ ਨਹੀਂ ਹੈਗਾ ਕਿ ਹਾਰਡ ਹੋਊਗਾ ਜੀ, ਬਿਲਕੁਲ ਸੌਫਟ ਵਾਲਾ ਸਟਾਫ ਹੈ। ਇਹ ਵੀ ਦੋਨੋਂ ਤੁਹਾਨੂੰ ਪੀਸ ਕੰਟਰਾਸਟ ਲੈਣੇ ਪੈਣੇ ਆ, ਦੋ ਪੀਸ ਲੈਣੇ ਪੈਣੇ ਆ ਜੀ। ਇਹ ਮੇਰੀ ਭੈਣ ਨੇ ਕਾਫੀ ਡਿਮਾਂਡ ਕੀਤੀ ਸੀ ਇਹ ਵਾਲੇ ਦੁਪੱਟੇ ਦੀ। ਇਹ ਜੇ ਕਿਸੇ ਨੇ ਮੇਰੀ ਭੈਣ ਨੇ ਦੁਪੱਟਾ ਲੈਣਾ ਤਾਂ ਤੁਸੀਂ ਲੈ ਸਕਦੇ ਹੋ, ਰਾਇਲ ਬਲੂ ਕਲਰ ਦੇ ਵਿੱਚ ਰਹੂਗਾ ਜੀ। ਇਹ ਵੀ ਤੁਹਾਨੂੰ ਦੋ ਪੀਸ ਸੇਮ ਮਿਲਣਗੇ ਜੀ, ਚੈੱਕ ਕਰੋ, ਸੇਮ ਦੋ ਪੀਸ ਮਿਲਣਗੇ, ਦੋਨੋਂ ਹੀ ਬਾਈ ਕਰਨੇ ਪੈਣੇ ਆ ਜੀ।
ਇਹ ਵਾਲੀ ਮੈਚਿੰਗ ਦੇਖੋ ਜੀ, ਇਹ ਵੀ ਜਿਹੜੀ ਸ਼ਰਟ ਬਰਬਰੀ ਦੇ ਵਿੱਚ ਰਹੂਗੀ। ਦੇਖੋ, ਬਰਬਰੀ ਦੇ ਵਿੱਚ ਰਹਿਣ ਵਾਲੀ ਹੈ। ਇਹ ਤੁਸੀਂ ਨਾਲ ਇਹਦੇ ਬਾਟਮ ਬਣਾ ਸਕਦੇ ਹੋ, ਇਹ ਨਾਲ ਦੁਪੱਟਾ ਲੈ ਸਕਦੇ ਹੋ ਜੀ। ਦੇਖੋ ਜੀ, ਇਹ ਦੁਪੱਟਾ ਲੈ ਸਕਦੇ ਹੋ। ਠੀਕ ਹੈ ਜੀ, ਸ਼ਰਟ ਤੁਹਾਨੂੰ ਸਿਰਫ ਦੋ ਸੌ ਦੇ ਵਿੱਚ ਪੈਣੀ ਆ, ਬਾਕੀ ਪੀਸ ਤੁਹਾਨੂੰ ਆਹ ਸੱਤਰ ਸੱਤਰ ਵਿੱਚ ਪੈ ਜਾਣੇ ਆ ਜੀ। ਤਿੰਨੋਂ ਪੀਸ ਬਾਈ ਕਰਨੇ ਪੈਣੇ ਤੁਹਾਨੂੰ ਜੀ ਇਹ ਵਾਲੇ। ਇਹ ਦੇਖੋ ਜੀ, ਇਹ ਵੀ ਬੜੀ ਪਿਆਰੀ ਜੀ ਡਬਲ ਟੋਨ ਦੇ ਵਿੱਚ ਰਹਿਣਗੇ ਜੀ ਪੀਸ। ਡਬਲ ਟੋਨ ਦੇ ਵਿੱਚ ਰਹਿਣਗੇ, ਦੋਨੋਂ ਪੀਸ ਇਕੱਠੇ ਬਾਈ ਕਰੋ ਕਰਨੇ ਪੈਣੇ ਜੀ ਤੁਹਾਨੂੰ। ਡਬਲ ਟੋਨ ਦੇ ਵਿੱਚ ਦੋ ਸੇਮ ਪੀਸ ਹੈ ਜੀ। ਚੈੱਕ ਕਰੋ ਜੀ, ਇਹ ਵੀ ਮੈਚਿੰਗ ਆ, ਆਪਸ ਵਿੱਚ ਤੁਹਾਨੂੰ ਮੈਚਿੰਗ ਲੈਣੇ ਪੈਣਗੇ ਜੀ ਇਹ। ਠੀਕ ਹੈ ਜੀ, ਚੈੱਕ ਕਰੋ ਜੀ, ਇਹ ਵੀ ਤੁਹਾਨੂੰ ਮੈਚਿੰਗ ਲੈਣੇ ਪੈਣਗੇ। ਦੇਖੋ ਜੀ, ਆਪਸ ਵਿੱਚ ਦੋਨਾਂ ਦੀ ਬੜੀ ਪਿਆਰੀ ਜੀ ਮੈਚਿੰਗ ਰਹਿਣ ਵਾਲੀ ਹੈ। ਚੈੱਕ ਕਰੋ ਜੀ। ਠੀਕ ਹੈ ਜੀ, ਇਹ ਵਾਲਾ ਦੇਖੋ ਜੀ, ਪੀਚ ਦੇ ਵਿੱਚ ਰਹੂਗਾ, ਇਹ ਗ੍ਰੇ ਦੇ ਵਿੱਚ ਰਹੂਗਾ। CRUSH, ਗੋਲਡ CRUSH ਦੇ ਵਿੱਚ ਰਹਿਣ ਵਾਲੇ ਪੀਸ ਹੈ। ਦੇਖੋ, ਬਿਲਕੁਲ ਸੌਫਟ ਵਾਲਾ ਸਟਾਫ ਹੈ, ਕੋਈ ਹਾਰਡ ਨਹੀਂ ਹੈਗਾ। ਇਹ ਤੇ ਵਰਕ ਕਰਵਾਓ, ਜਿੱਦਾਂ ਮਰਜ਼ੀ ਸੋਹਣੇ ਸੂਟ ਰੈਡੀ ਕਰੋ ਜੀ। ਇਹ ਆਫਰ ਦੇ ਵਿੱਚ ਲੱਗੇ ਹੋਏ ਆ ਪੀਸ। ਇਹ ਦੇਖੋ ਜੀ, ਇਹ ਦੋ ਪੀਸ ਰਹਿਣਗੇ ਖਾਦੀ ਦੇ ਵਿੱਚ। ਇਹ ਦੋ ਪੀਸ ਲੈਣੇ ਪੈਣੇ ਤੁਹਾਨੂੰ ਖਾਦੀ ਦੇ ਵਿੱਚ। ਇਹ ਨਾਲ ਤੁਸੀਂ ਦੁਪੱਟਾ ਲੈ ਸਕਦੇ ਹੋ ਜੀ, ਉੱਪਰ ਗੋਲਡਨ ਲੈਸ ਲਗਾ ਕੇ ਇਹਨਾਂ ਨੂੰ ਰੈਡੀ ਕਰ ਸਕਦੇ ਹੋ। ਠੀਕ ਹੈ ਜੀ, ਇਹ ਦੇਖੋ ਜੀ, ਇਹ CRUSH ਦੇ ਵਿੱਚ ਪੈਣਗੇ ਤੁਹਾਨੂੰ। ਠੀਕ ਹੈ ਜੀ, CRUSH ਦੇ ਵਿੱਚ ਰਹਿਣਗੇ, ਤਿੰਨੋਂ ਪੀਸ ਬਾਈ ਕਰ ਸਕਦੇ ਹੋ ਸਾਡੇ ਕੋਲ। ਤਿੰਨੋਂ ਪੀਸ ਸੇਮ ਆ ਜੀ CRUSH ਦੇ ਵਿੱਚ। ਇਹ ਵੀ ਦੋ ਪੀਸ ਆ ਜੀ, ਇਹ ਸ਼ਿਮਰ ਟੱਚ ਚ ਰਹੂਗਾ। ਬਹੁਤ ਪਿਆਰੀ ਮੈਚਿੰਗ ਹੈ ਦੋਨਾਂ ਪੀਸਾਂ ਦੀ। ਦੇਖੋ ਜੀ, ਦੋਨੋਂ ਪੀਸ ਬਾਈ ਕਰਨੇ ਪੈਣੇ। ਵਾਲੇ ਪੀਸ ਤੁਹਾਨੂੰ ਆਪਸ ਵਿੱਚ ਮੈਚਿੰਗ ਲੈਣੇ ਪੈਣੇ ਆ। ਜਿੰਮੀ ਚੂ ਦੇ ਵਿੱਚ ਰਹਿਣਗੇ, ਮੈਚਿੰਗ ਪੀਸ ਰਹਿਣਗੇ ਜੀ, ਬਹੁਤ ਪਿਆਰੀ ਮੈਚਿੰਗ ਹੈ। ਇਹ ਵਾਲੇ ਪੀਸ ਚੈੱਕ ਕਰੋ ਜੀ, ਇਹ ਵਾਲਾ ਪੀਸ ਸੇਮ, ਇਹ ਬਾਟਮ ਬਣਾ ਲਓ ਜੀ, ਇਹ ਸ਼ਰਟ ਬਣਾ ਲਓ। ਇਹ ਵਾਲਾ ਜਿਹੜਾ ਜਿੰਮੀ ਚੂ ਦੇ ਵਿੱਚ ਰਹੂਗਾ ਤੇ ਸੀਕਨ ਸਿੱਪੀ ਟੱਚ ਹੈ। ਦੇਖੋ ਜੀ, ਨਾਲੇ ਵੈਲਵਟ ਟੱਚ ਹੈ, ਨਾਲੇ ਇਹਦੇ ਉੱਪਰ ਸਿੱਪੀ ਦਾ ਵਰਕ ਹੈ, ਦੇਖ ਸਕਦੇ ਹੋ, ਹਲਕੀ ਜਿਹੀ ਸਿੱਪੀ ਦਾ ਵਰਕ ਹੈ ਜੀ। ਬਹੁਤ ਪਿਆਰਾ ਪੀਸ ਰਹਿਣ ਵਾਲਾ। ਇਹਦੀ ਪ੍ਰਾਈਸ ਤੁਹਾਨੂੰ ਦੋ ਸੌ ਰੁਪਏ ਪੈਣੀ ਇਹ ਵਾਲੇ ਪੀਸ ਦੀ, ਤੇ ਤੁਹਾਨੂੰ ਢਾਈ ਸੌ ਦੇ ਵਿੱਚ ਸੂਟ ਪੈਣ ਵਾਲਾ ਜੀ ਏਦਾਂ ਮੈਚਿੰਗ। ਇਹ ਦੇਖੋ ਜੀ, ਇਹ ਵੀ ਤੁਸੀਂ ਤਿੰਨ ਪੀਸ ਆ ਸਾਡੇ ਕੋਲੇ, ਸੇਮ ਲੈ ਸਕਦੇ ਹੋ। ਦੋ ਪੀਸ ਆ ਜੀ, ਆਪਸ ਵਿੱਚ ਮੈਚਿੰਗ ਕਰਕੇ ਲੈ ਸਕਦੇ ਹੋ ਜੀ। ਦੇਖੋ ਜੀ, ਸੇਮ ਪੀਸਾਂ ਦੀ ਮੈਚਿੰਗ ਆ ਜੀ। ਇਹ ਕੰਟਰਾਸਟ ਮੈਚਿੰਗ ਲਗਾਈ ਆ ਜੀ, ਅਨੀਅਨ ਜਿਹਾ ਸ਼ੇਡ ਆ ਪੀਸ ਦਾ। ਠੀਕ ਹੈ ਜੀ, ਇਹ ਵਾਲਾ ਪੀਸ ਦੀ ਆਪਸ ਵਿੱਚ ਮੈਚਿੰਗ ਆ ਜੀ, ਕੰਟਰਾਸਟ ਮੈਚਿੰਗ ਹੈ। ਚੈੱਕ ਕਰੋ, ਦੋਨੋਂ ਪੀਸ ਲੈ ਸਕਦੇ ਹੋ ਆਪਸ ਵਿੱਚ ਮੈਚਿੰਗ ਕਰਕੇ।
ਠੀਕ ਹੈ ਜੀ। ਇਹ ਵਾਲਾ ਚੈੱਕ ਕਰੋ ਜੀ। ਇਹ ਵਾਲੇ ਪੀਸ ਤੁਸੀਂ ਸੇਮ ਪੀਸ ਹੈ ਜੀ, ਦੋਨੋਂ ਪੀਸ ਬਾਈ ਕਰ ਸਕਦੇ ਹੋ ਸਾਡੇ ਕੋਲੋਂ। ਦੇਖੋ ਜੀ, ਇਹ ਸੇਮ ਪੀਸ ਹੈ ਜੀ। ਇਹ ਚੈੱਕ ਕਰੋ ਜੀ, ਇਹ ਵਾਲੇ ਸੇਮ ਪੀਸ ਹੈ ਜੀ ਦੋ, ਇੱਕ ਦੁਪੱਟਾ ਬਣਾ ਲਓ, ਇੱਕ ਬਾਟਮ ਬਣਾ ਲਓ। ਸੇਮ ਪੀਸ ਆ CRUSH ਦੇ ਵਿੱਚ, ਉਹ ਵੀ ਡਬਲ ਟੋਨ ਦੇ ਵਿੱਚ। ਬੜੀ ਸੋਹਣੀ ਜੀ ਧਾਂਤ ਮਾਰਦੀ ਹੈ ਇਹਦੇ ਵਿੱਚੋਂ ਜੀ। ਇਹ ਵਾਲੀ ਰਹੂਗੀ ਜੀ ਬਾਟਮ ਨਾਲ। ਤਿੰਨੋਂ ਪੀਸ ਬਾਈ ਕਰਨੇ ਪੈਣੇ ਤੁਹਾਨੂੰ ਜੀ। ਬਹੁਤ ਪਿਆਰਾ CRUSH ਦੇ ਵਿੱਚ ਰਹਿਣ ਵਾਲਾ, ਬਿਲਕੁਲ ਸੌਫਟ ਸਟਾਫ CRUSH ਜੀ। ਇਹ ਦੇਖੋ ਜੀ, ਇਹ ਆਪਸ ਵਿੱਚ ਤੁਹਾਨੂੰ ਮੈਚਿੰਗ ਲੈਣੇ ਪੈਣੇ ਆ। ਦੇਖੋ ਜੀ, ਇਹ ਆਪਸ ਵਿੱਚ ਕੰਟਰਾਸਟ ਮੈਚਿੰਗ ਲੈਣੇ ਪੈਣਗੇ ਜੀ। ਠੀਕ ਹੈ ਜੀ। ਇਹ ਚੈੱਕ ਕਰੋ ਜੀ, ਇਹ ਦੋਨੋਂ ਪੀਸ ਸੇਮ ਹੈ ਜੀ, ਦੋਨੋਂ ਪੀਸ ਤੁਹਾਨੂੰ ਬਾਈ ਕਰਨੇ ਪੈਣੇ ਆ। ਇਹ ਵਾਲੇ ਚੈੱਕ ਕਰੋ ਜੀ, ਇਹ ਵੀ ਸੇਮ ਆ, ਪਿਸਤਾ ਕਲਰ ਦੇ ਵਿੱਚ ਰਹਿਣਗੇ। ਦੋ ਪੀਸ ਹੈ ਜੀ ਸੇਮ, ਦੋਨੋਂ ਪੀਸ ਹੀ ਤੁਹਾਨੂੰ ਬਾਈ ਕਰਨੇ ਪੈਣਗੇ ਜੀ। ਇਹ ਨਾਲ ਬਾਟਮ ਕਰ ਲਓ ਜੀ, ਜੇ ਨਾਲ ਦੁਪੱਟਾ ਵੀ ਬਣਾਉਣਾ ਤਾਂ। ਠੀਕ ਹੈ ਜੀ। ਇਹ ਵਾਲਾ ਦੇਖੋ ਜੀ, ਇਹ ਵੀ ਪਿਸਤਾ ਕਲਰ ਦੇ ਵਿੱਚ ਰਹੂਗਾ, CRUSH ਦੇ ਵਿੱਚ ਰਹਿਣਗੇ ਜੀ ਪੀਸ। ਸੇਮ ਪੀਸ ਹੈ ਜੀ, ਦੇਖੋ ਸੇਮ ਪੀਸ ਹੈ, ਤਿੰਨ ਪੀਸ ਮਿਲ ਜਾਣਗੇ, ਚਾਰ ਵੀ ਮਿਲ ਜਾਣਗੇ ਸੇਮ ਤੁਹਾਨੂੰ ਜੀ। ਚੈੱਕ ਕਰੋ ਜੀ। ਇਹ ਵਾਲਾ ਚੈੱਕ ਕਰੋ ਜੀ, ਇਹ ਵੀ ਇਹ ਸ਼ਿਮਰ ਦੇ ਵਿੱਚ ਰਹੂਗਾ ਇਹ ਵਾਲਾ ਪੀਸ। ਦੇਖੋ ਜੀ, ਇਹ ਸ਼ਿਮਰ ਦੇ ਵਿੱਚ ਰਹੂਗਾ ਜੀ। ਇਹ ਵਾਲਾ CRUSH ਦੇ ਵਿੱਚ ਰਹੂਗਾ, ਉਸ ਵਿੱਚ ਮੈਚਿੰਗ ਲੈ ਸਕਦੇ ਹੋ ਜੀ ਤੁਸੀਂ। ਇਹ ਵਾਲਾ ਦੇਖੋ ਜੀ, ਇਹ ਵੀ ਆਪਸ ਵਿੱਚ ਮੈਚਿੰਗ ਆ ਦੋਨੋਂ ਪੀਸ, ਇਹ ਦੋਨੋਂ ਪੀਸ ਹੀ ਤੁਹਾਨੂੰ ਬਾਈ ਕਰਨੇ ਪੈਣੇ ਆ ਜੀ। ਇਹ ਵਾਲਾ ਚੈੱਕ ਕਰੋ, ਇਹ ਬਾਟਮ ਹੈ ਜੀ, ਇਹ ਸ਼ਰਟ ਹੈ। ਇਹ ਵੀ CRUSH ਦੇ ਵਿੱਚ ਰਹੂਗਾ, ਲਾਈਟ ਲਵੰਡਰ ਕਲਰ, ਡਲ ਆ ਰਿਹਾ ਥੋੜਾ ਕਲਰ, ਪਰ ਲਾਈਟ ਲਵੰਡਰ ਕਲਰ ਹੈ, CRUSH ਦੇ ਵਿੱਚ ਰਹਿਣਗੇ ਜੀ ਦੋਨੋਂ ਪੀਸ। ਇਹ ਵਾਲਾ ਚੈੱਕ ਕਰੋ, ਇਹ ਬਾਟਮ ਬਣਾ ਲਓ ਜੀ, ਇਹ ਸ਼ਰਟ ਹੈ, ਇਹ ਵੀ CRUSH ਦੇ ਵਿੱਚ ਰਹਿਣਗੇ। ਬੜੇ ਪਿਆਰੇ ਜਿਹੇ ਡਬਲ ਟੋਨ ਦੇ ਵਿੱਚ ਪੀਸ ਰਹਿਣ ਵਾਲੇ ਆ। ਇਹ ਦੇਖੋ ਜੀ, ਇਹ ਵੀ ਤੁਹਾਨੂੰ ਆਪਸ ਵਿੱਚ ਮੈਚਿੰਗ ਲੈਣੇ ਪੈਣੇ ਆ। ਠੀਕ ਹੈ ਜੀ। ਇਹ ਗ੍ਰੇ ਕਲਰ ਦੀ ਤੇ ਇਹ ਵਾਲੇ ਇਹ ਵਾਲੇ ਜਿਹੜਾ ਕਲਰ ਹੈ ਜੀ, ਇਹ ਮੋਰ ਪੰਖੀਆ ਜਿਹਾ ਕਲਰ ਹੈ ਬਲੂ ਸ਼ੇਡ ਦੇ ਵਿੱਚ, ਦੋਨਾਂ ਨੂੰ ਆਪਸ ਵਿੱਚ ਮੈਚਿੰਗ ਲੈਣਾ ਪੈਣਾ ਜੀ ਤੁਹਾਨੂੰ। ਜਿਮੀ ਚੂ ਦੇ ਵਿੱਚ ਰਹੂਗਾ, ਇਹ ਵੈਲਵਟ ਟੱਚ ਵਿੱਚ ਰਹੂਗਾ ਜੀ। ਇਹ ਵੀ ਤੁਹਾਨੂੰ ਸੇਮ ਦੋ ਪੀਸ ਮਿਲ ਜਾਣਗੇ ਜੀ। ਦੇਖੋ ਜੀ, ਇਹ ਸੇਮ ਦੋਨੋਂ ਪੀਸ ਹੀ ਬਾਈ ਕਰਨੇ ਪੈਣੇ। ਇਹਨਾਂ 'ਚ ਤੁਹਾਨੂੰ ਇੱਕ ਇੱਕ ਪੀਸ ਨਹੀਂ ਮਿਲੂਗਾ ਜੀ। ਜੇ ਤੁਸੀਂ ਪੀਸ ਲੈਣੇ ਆ ਤਾਂ ਸੇਮ ਲੈਣੇ ਪੈਣੇ ਆ, ਜਿਹੜੀ ਅਸੀਂ ਮੈਚਿੰਗ ਕੀਤੀ ਆਪਸ ਵਿੱਚ ਉਹਨਾਂ ਪੀਸਾਂ ਦੀ। ਇਹ ਵਾਲਾ ਪੀਸ ਦੇਖੋ ਜੀ, ਇਹ ਵੈਲਵਟ ਟੱਚ ਦੇ ਵਿੱਚ ਰਹੂਗਾ ਰੈੱਡ ਕਲਰ ਦੇ ਵਿੱਚ। ਜਿਹੜੀ ਮੇਰੇ ਭੈਣਾਂ ਨੂੰ ਰੈੱਡ ਕਲਰ ਪਸੰਦ ਹੈ ਉਹ ਲੈ ਸਕਦੀਆਂ। ਇਹ ਵਾਲੀ ਰਹੂਗੀ ਜੀ, ਇਹਦੀ ਤੁਸੀਂ ਨਾਲ ਬਾਟਮ ਵੀ ਬਣਾ ਸਕਦੇ ਹੋ ਤੇ ਇਹਦਾ ਤੁਸੀਂ ਨਾਲ ਦੁਪੱਟਾ ਵੀ ਬਣਾ ਸਕਦੇ ਹੋ ਜੀ, ਜਾਂ ਆਪਸ ਵਿੱਚ ਅਟੈਚ ਕਰਕੇ ਭਲਾ ਕੁਛ ਮਰਜ਼ੀ ਸਾੜੀ ਬਣਾ ਲਓ ਜੀ ਇਹਦੀ।
ਇਹ ਚੈੱਕ ਕਰੋ ਜੀ, ਇਹ ਵੀ ਤੁਹਾਨੂੰ ਦੋ ਪੀਸ ਸੇਮ ਮਿਲਣ ਵਾਲੇ ਆ ਜੀ। ਦੋਨੋਂ ਪੀਸ ਸੇਮ ਲੈ ਸਕਦੇ ਹੋ ਜੀ। ਦੋ ਪੀਸ ਹੈ ਜੀ ਸਾਡੇ ਕੋਲ। ਸਾਡੇ ਪਿਆਰੇ ਜਿਹੇ ਪੀਸ, ਇਹਨਾਂ ਪੀਸਾਂ 'ਚ ਜਿਹੜਾ ਪੀਸ ਪਸੰਦ ਆਉਂਦਾ, ਸਕਰੀਨਸ਼ਾਟ ਲੈ ਕੇ ਸਾਡੇ ਕੋਲੋਂ ਬਾਏ ਕਰ ਸਕਦੇ ਹੋ। ਅੱਜ ਦੀ ਆਫਰ ਵਿੱਚ ਰਹਿਣ ਵਾਲੇ ਪੀਸ, ਠੀਕ ਹੈ ਜੀ। ਤੇ ਇਹਨਾਂ ਪੀਸਾਂ ਦੇ ਉੱਪਰ ਕਿਸੇ ਵੀ ਤਰ੍ਹਾਂ ਦਾ ਵਰਕ ਕਰਵਾ ਲਓ, ਲੈਸ ਲਾ ਕੇ ਡਿਜ਼ਾਈਨਿੰਗ ਕਰ ਲਓ, ਬਹੁਤ ਸੋਹਣੇ ਸੂਟ ਰੈਡੀ ਹੋਣੇ ਆ। ਕਾਫੀ ਕੋਸਟਲੀ ਸੂਟ ਤੁਸੀਂ ਬਾਏ ਕੀਤੇ ਹੋਣੇ ਇਹਨਾਂ ਪੀਸਾਂ ਦੇ ਵਿੱਚ, ਬਹੁਤ ਹੀ ਆਫਰ ਦੇ ਵਿੱਚ ਇਹ ਵਾਲੇ ਪੀਸ ਮਿਲ ਰਹੇ ਆ, ਇਹਦਾ ਤੁਸੀਂ ਲਾਭ ਲੈ ਸਕਦੇ ਹੋ ਜੀ। ਪਲੀਜ਼ ਮੇਰੀ ਵੀਡੀਓ ਦੇਖਣ ਨੂੰ ਮੇਰੀ ਵੀਡੀਓ ਦੇਖਣ ਦਾ ਤੁਹਾਡਾ ਬਹੁਤ ਬਹੁਤ ਧੰਨਵਾਦ। ਪਲੀਜ਼ ਮੇਰੀ ਵੀਡੀਓ ਲਾਈਕ ਕਰੋ, ਸ਼ੇਅਰ ਕਰੋ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ। ਕੱਲ ਇੱਕ ਨਵੀਂ ਕਲੈਕਸ਼ਨ ਦੇ ਨਾਲ ਹਾਜ਼ਰ ਹੋਵਾਂਗੇ।